ਦੇ ਟੁਕੜੇ ਚਾਰ ਸਾਹਿਬਜ਼ਾਦੇ, ਜਿਨ੍ਹਾਂ ਵਿੱਚੋਂ ਅੱਜ ਧੰਨ ਧੰਨ ਸਾਹਿਬਜ਼ਾਦਾ ਬਾਬਾ ਫ਼ਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ। ਕਿੰਨੀ ਕੁ ਆਰਬਲਾ ਸੀ ਬਾਬਾ ਫ਼ਤਿਹ ਸਿੰਘ ਜੀ ਦੀ, ਆਪ ਸਭ ਜਾਣਦੇ ਹੋ। ਛੇ ਕੁ ਸਾਲ, ਸੱਤ ਸਾਲ ਇਤਿਹਾਸਕਾਰ ਦੱਸਦੇ ਨੇ, ਇਦੂ ਵੱਧ ਨਹੀਂ। ਤੇ ਬਾਬਾ ਫ਼ਤਿਹ ਸਿੰਘ ਜੀ ਦਾ ਜੋ ਜਨਮ ਦਿਹਾੜਾ ਹੈ ਅੱਜ, ਸਾਧ ਸੰਗਤ ਜੀ, ਉਹ ਉਹਨਾਂ ਦਾ ਜੀਵਨ ਜਦੋਂ ਪੜ੍ਹਦੇ ਆ, ਬਚਪਨ ਤੋਂ ਹੀ ਕੋਈ ਐਸੇ ਕਰਮ ਨਹੀਂ ਹਨ ਜਿਹੜੇ ਆਮ ਬੱਚਿਆਂ ਵਾਲੇ ਅੱਜ ਹਨ ਵੀ ਕੋਈ ਖਾਣ ਨੂੰ ਕੁਝ ਦੇਗਾ ਤੇ ਜਿੱਧਰ ਮਰਜ਼ੀ ਲਾ ਲਓ। ਐਸੇ ਬਾਲਕ ਨਹੀਂ ਸਨ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ। ਐਸੇ ਪੋਤੇ ਨਹੀਂ ਸਨ ਧੰਨ ਗੁਰੂ ਤੇਗ ਪਿਤਾ ਜੀਆਂ ਦੇ ਵੀ ਕੋਈ ਲਾਲਚ ਦੇ ਕੇ ਜਿੱਧਰ ਮਰਜ਼ੀ ਲਾ ਲਏ, ਨਚਾ ਲਏ, ਟਪਾ ਲਏ। ਉਹ ਤੇ ਬਚਪਨ ਤੋਂ ਹੀ ਨਾ ਐਵੇਂ ਲਾਈਨ ਦੇ ਵਿੱਚ ਬਹਿ ਜਾਣਾ, ਕੀਰਤਨ ਕਰਨਾ, ਗੁਰਬਾਣੀ ਪੜ੍ਹਨੀ। ਜਿਵੇਂ ਇੱਥੇ ਛੋਟੇ ਛੋਟੇ ਬੱਚੇ ਪੜ੍ਹਦੇ ਨੇ ਨਾ, ਮਾਫ ਕਰਿਓ, ਗੁਰਬਾਣੀ ਕੀਰਤਨ ਕਰਦੇ ਨੇ। ਇੱਥੇ ਦਾ ਜੀਵਨ ਸੋਹਣਾ ਹੈ, ਇੱਥੇ ਬੈਠੇ ਨੇ, ਚੰਗੀ ਗੱਲ ਹੈ, ਸੋਹਣੀ ਗੱਲ ਹੈ, ਪਰ ਬਾਹਰ ਹੋ ਸਕਦਾ ਵਿਕਾਰ ਹੋਣ ਨਾਲ ਇੱਧਰ ਉੱਧਰ। ਪਰ ਮੇਰੇ ਗੁਰੂ ਦੇ ਸਾਹਿਬਜ਼ਾਦਿਆਂ ਦੇ ਜੀਵਨ ਐਸੇ ਨਹੀਂ ਸਨ। ਬਾਬਾ ਫ਼ਤਿਹ ਸਿੰਘ ਜੀ ਦਾ ਜੀਵਨ ਐਸਾ ਨਹੀਂ ਸੀ। ਬਚਪਨ ਤੋਂ ਹੀ ਇੰਨਾ ਚਾਅ ਗੁਰਸਿੱਖੀ ਦਾ, ਇੰਨਾ ਪਿਆਰ ਗੁਰਸਿੱਖੀ ਨਾਲ, ਇੰਨਾ ਪਿਆਰ ਕੀਰਤਨ ਦੇ ਨਾਲ, ਇੰਨਾ ਪਿਆਰ ਸ਼ਸਤਰ ਵਿੱਦਿਆ ਦੇ ਨਾਲ ਕਿ ਹਰ ਵੇਲੇ ਹਰ ਕੰਮ ਲਈ ਤਿਆਰ ਰਹਿਣਾ। ਪਰ ਗੁਰੂ ਮਹਾਰਾਜ ਜੀ ਨੇ ਇੱਕ ਉਮਰ, ਇੱਕ ਸਮਾਂ ਨਿਯਤ ਕੀਤਾ ਸੀ ਸ਼ਸਤਰ ਵਿੱਦਿਆ ਦੀ ਸਿਖਲਾਈ ਲਈ, ਵੀ ਕੋਈ ਇਸ ਤਰ੍ਹਾਂ ਬਚਪਨ ਦੇ ਵਿੱਚ ਹੀ ਹਥਿਆਰ ਨੂੰ ਨਾ ਫੜੇ, ਸ਼ਸਤਰ ਦੀ ਸਿਖਲਾਈ ਨਾ ਸ਼ੁਰੂ ਕਰੇ, ਕਿਉਂਕਿ ਬਚਪਨ ਦੇ ਵਿੱਚ ਹਥਿਆਰ ਨੂੰ ਹੱਥ ਪਾਣਾ ਉਹ ਖੁਦ ਲਈ ਵੀ ਤੇ ਦੂਸਰੇ ਲਈ ਵੀ ਪੂਰਾ ਸੇਫ ਨਹੀਂ ਹੁੰਦਾ, ਕਿਉਂਕਿ ਬਚਪਨ ਹੁੰਦਾ ਹੀ ਐਸਾ, ਭੁੱਲ ਭੁਲੇਖਾ, ਗਲਤੀ, ਸਿਖਲਾਈ ਹੈ, ਉਹਦੇ ਵਿੱਚ ਕੁਝ ਹੋ ਸਕਦਾ। ਪਰ ਬਾਬਾ ਫ਼ਤਿਹ ਸਿੰਘ ਜੀ, ਉਹਨਾਂ ਦੇ ਮਨ 'ਚ ਇੰਨਾ ਚਾਅ ਸੀ ਕਿ ਮੈਂ ਤਾਂ ਸ਼ਸਤਰ ਵਿੱਦਿਆ ਸਿਖਲਾਈ ਲੈਣੀ ਹੀ ਲੈਣੀ ਹੈ। ਤੇ ਸਹਿਜ ਸੁਭਾਏ ਸਾਹਿਬਜ਼ਾਦਾ ਆਪਣੇ ਵੱਡੇ ਭਰਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਉਹਨਾਂ ਨਾਲ ਵਿਚਾਰਾਂ ਕਰਦੇ ਨੇ ਕਿ ਮੈਂ ਵੀ ਸ਼ਸਤਰ ਵਿੱਦਿਆ ਸਿੱਖਣੀ ਹੈ। ਤੇ ਸਾਹਿਬਜ਼ਾਦੇ ਨੇ ਅੱਗੋਂ ਜਵਾਬ ਦਿੱਤਾ ਕਿ ਨਹੀਂ ਭਾਈ, ਤੂੰ ਅਜੇ ਸ਼ਸਤਰ ਨਹੀਂ ਸਿੱਖ ਸਕਦਾ, ਅਜੇ ਤੂੰ ਗੱਤਕਾ ਨਹੀਂ ਸਿੱਖ ਸਕਦਾ, ਤਲਵਾਰ ਬਾਜੀ ਨਹੀਂ ਕਰ ਸਕਦਾ, ਨੇਜਾ ਨਹੀਂ ਚਲਾ ਸਕਦਾ। ਕਹਿੰਦੇ ਜੀ ਕਿਉਂ ਨਹੀਂ? ਬਾਬਾ ਜੀ ਫ਼ਤਿਹ ਸਿੰਘ ਜੀ ਕਹਿੰਦੇ ਕਿਉਂ ਨਹੀਂ ਚਲਾ ਸਕਦਾ? ਉਹਨਾਂ ਹਾਸੇ ਭਾਣੇ ਜਵਾਬ ਦੇ ਦਿੱਤਾ ਕਿ ਤੂੰ ਅਜੇ ਛੋਟਾ ਹੈ, ਜਦੋਂ ਵੱਡਾ ਹੋਏਗਾ ਨਾ ਸਾਡੇ ਜਿੱਡਾ, ਉਦੋਂ ਗੱਤਕਾ ਸਿੱਖੀ। ਆਮ ਹੀ ਬੱਚਿਆਂ ਨੂੰ ਕਹਿ ਦਿੱਤਾ ਜਾਂਦਾ ਤੂੰ ਅਜੇ ਛੋਟਾ ਹੈ, ਸਾਡੇ ਜਿੱਡਾ ਹੋਏਗਾ ਜਦੋਂ, ਉਦੋਂ ਤੂੰ ਗੱਡੀ ਚਲਾਈ। ਜਦੋਂ ਸਾਡੇ ਜਿੱਡਾ, ਆਪਾਂ ਕਦ ਕਹਿ ਦਿੰਦੇ ਵੀ ਜਦੋਂ ਕੱਦ ਤੇਰੇ ਸਾਡੇ ਜਿੱਡਾ ਹੋ ਜਾਏਗਾ। ਕੱਦ ਦਾ ਮਤਲਬ ਇਹ ਹੁੰਦਾ ਵੀ ਉਮਰ 'ਚ ਵੱਡਾ ਹੋ ਜਾਏਗਾ, ਕੱਦ ਬੱਚੇ ਦਾ ਵੱਧਦਾ, ਉਮਰ 'ਚ ਵੱਡਾ ਹੋ ਜਾਂਦਾ। ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਨੇ ਕਹਿ ਦਿੱਤਾ ਕਿ ਤੁਸੀਂ, ਤੁਹਾਡਾ ਜਦੋਂ ਕੱਦ ਸਾਡੇ ਜਿੱਡਾ ਹੋਏਗਾ ਨਾ, ਸਾਡੇ ਜਿੱਡੇ ਹੋ ਜਾਓਗੇ ਤੇ ਫਿਰ ਤੁਸੀਂ ਸਾਨੂੰ ਸਿਖਲਾਈ ਦੇ ਦਿਆਂਗੇ, ਫਿਰ ਤੁਸੀਂ ਸਿੱਖਿਆ ਜੇ, ਅਜੇ ਤੁਸੀਂ ਖੇਡੋ, ਅਜੇ ਤੁਸੀਂ ਬਾਲਕਾਂ ਨਾਲ ਖੇਡਾਂ ਖੇਡੋ, ਹੋਰ ਪੜ੍ਹਾਈ ਲਿਖਾ, ਹੋਰ ਜੋ ਕਰਨਾ ਮਨ ਤੁਹਾਡਾ ਕਰੋ, ਇਹ ਸ਼ਸਤਰ ਵਿੱਦਿਆ ਤੁਹਾਨੂੰ। ਉਹਨਾਂ ਕੀ ਕੀਤਾ, ਕਮਰੇ 'ਚ ਗਏ, ਅੰਦਰ ਜਾ ਕੇ ਜਿਹੜੇ ਸਿੰਘਾਂ ਦੇ ਦੁਮਾਲੇ ਸਨ, ਸਾਹਿਬਜ਼ਾਦਿਆਂ ਆਪਣੇ ਵੀਰਾਂ ਦੇ ਦੁਮਾਲੇ ਸਨ, ਉਹ ਆਪਣੀ ਦਸਤਾਰ ਦੇ ਉੱਪਰ ਸਜਾਣੇ ਸ਼ੁਰੂ ਕਰ ਦਿੱਤੇ। ਇੱਕ ਦੇ ਉੱਪਰ ਇੱਕ, ਇੱਕ ਦੇ ਉੱਪਰ ਇੱਕ, ਇੱਕ ਦੇ ਉੱਪਰ ਇੱਕ, ਕਾਫੀ ਉੱਚਾ ਦਮਾਲਾ ਬਾਬਾ ਫਤਿਹ ਸਿੰਘ ਜੀ ਨੇ ਸਜਾ ਲਿਆ, ਕਾਫੀ ਉੱਚਾ, ਤਾਂ ਕਿ ਕੱਦ ਮਿਲ ਜਾਏ। ਤੇ ਜਾ ਕੇ ਨਾ ਕਿਰਪਾਨ ਲੈ ਗਏ ਅੰਦਰੋਂ ਕੱਢ ਕੇ, ਤੇ ਬਾਬਾ ਜੋਰਾਵਰ ਸਿੰਘ ਜੀ ਆਪਣੇ ਭਰਾ ਦੇ ਕੋਲ ਖੜੇ ਹੋ ਕੇ ਕਹਿੰਦੇ, ਦੇਖੋ ਵੀਰ ਜੀ, ਹੁਣ ਦੇਖੋ ਮੇਰਾ ਕੱਦ ਤੇ ਤੁਹਾਡੇ ਨਾਲੋਂ ਵੀ ਉੱਚੇ ਹੋ ਗਿਆ, ਹੁਣ ਮੈਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਕਰੋ। ਇੰਨਾ ਹੱਸੇ ਗੁਰੂ ਮਹਾਰਾਜ ਵੀ, ਇੰਨਾ ਮੁਸਕਰਾਏ ਸਾਹਿਬਜ਼ਾਦੇ ਦੂਸਰੇ ਵੀ, ਸਿੰਘ ਵੀ ਮੁਸਕਰਾਏ ਕਿ ਕਿੰਨਾ ਇਸ ਦੇ ਅੰਦਰ ਚਾਅ ਹੈ, ਕਿੰਨੀ ਲਗਨ ਹੈ ਗੁਰਸਿੱਖੀ ਦੀ, ਕਿ ਦਮਾਲਾ ਉੱਚਾ ਬੰਨ੍ਹ ਹੈ ਵੀ ਮੇਰਾ ਕੱਦ ਇਹਨਾਂ ਕਿਹਾ ਏਡਾ ਹੋ ਜਾਏਗਾ ਤੇ ਮੈਂ ਸਿੱਖਾਂਗਾ, ਮੈਂ ਸਿਖਲਾਈ ਲਵਾਂਗਾ। ਗੁਰੂ ਮਹਾਰਾਜ ਜੀ ਨੇ ਕਿਹਾ ਜਿਹਦੇ ਮਨ ਵਿੱਚ ਚਾਅ ਹੈ ਨਾ ਤਾਂ ਸਿਖਲਾਈ ਦਿਓ। ਲੱਕੜੀ ਦੀਆਂ ਕਿਰਪਾਨਾਂ ਹੁੰਦੀਆਂ ਸਨ, ਜਿਹਦੇ ਨਾਲ ਕੋਈ ਸੱਟ ਫੇਟ ਨਾ ਲੱਗੇ, ਉਹਦੇ ਨਾਲ ਸਿਖਲਾਈ, ਛੋਟੀ ਕਿਰਪਾਨ ਇੱਕ ਬਣਵਾਈ ਗਈ ਲੱਕੜੀ ਦੀ, ਉਹਦੇ ਨਾਲ ਬਾਬਾ ਫਤਿਹ ਸਿੰਘ ਜੀ ਨੇ ਸਿਖਲਾਈ ਲੈਣੀ ਸ਼ੁਰੂ ਕੀਤੀ। ਸਾਧ ਸੰਗਤ ਜੀਓ, ਇੰਨਾ ਸੋਹਣਾ ਜੀਵਨ, ਇੰਨਾ ਸੋਹਣਾ ਕਿਰਦਾਰ ਕਿ ਜੋ ਬਾਣੀ ਪੜ੍ਹ ਰਹੇ ਹਾਂ ਨਾ ਅਸੀਂ, ਅੰਮ੍ਰਿਤ ਦੇ ਸ਼ਬਦ ਵਿਚਾਰ ਰਹੇ ਹਾਂ ਨਾ, ਇਹ ਸ਼ਬਦ ਉਹਨਾਂ ਦੇ ਹਿਰਦੇ ਵਿੱਚ ਹੈ, ਮਨ ਵਿੱਚ ਹੈ, ਤਨ ਵਿੱਚ ਹੈ, ਰੋਮ ਰੋਮ ਵਿੱਚ ਹੈ। ਬੋਲਦੇ ਨੇ ਨਾ ਮੁਖੋਂ ਅੰਮ੍ਰਿਤ ਹੀ ਵਹਿੰਦਾ, ਅੰਮ੍ਰਿਤ ਹੀ ਝਰਦਾ ਹੈ। ਕਿਸੇ ਨੂੰ ਦੇਖਦੇ ਨੇ ਅੰਮ੍ਰਿਤ ਹੀ ਦੇਖਦੇ ਨੇ, ਕਥਾ ਕਰਦੇ ਨੇ ਗੁਰੂ ਦੀ, ਪਿਤਾ ਦੀ, ਗੁਰੂ ਦੇ ਇਤਿਹਾਸ ਦੀ, ਸਦਾ ਹੀ ਅੰਮ੍ਰਿਤ ਰੂਪੀ ਕਥਾ ਕਰਦੇ ਨੇ। ਤੇ ਸਾਧ ਸੰਗਤ ਜੀਓ, ਆਪ ਜੀ ਸਭ ਇਤਿਹਾਸ ਜਾਣਦੇ ਹੋ, ਜਿਸ ਵੇਲੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਵੀ ਚਿਣ ਦਿੱਤਾ ਗਿਆ ਨਾ, ਉੱਥੇ ਵੀ ਅੰਮ੍ਰਿਤ ਹੀ ਨਿਕਲਿਆ ਮੂੰਹ ਚੋਂ। ਐਸੀ ਦ੍ਰਿੜਤਾ ਮੇਰੇ ਮਾਲਕ ਗੁਰੂ ਮਹਾਰਾਜ ਜੀ ਨੇ ਭਰ ਦਿੱਤੀ ਬਾਣੀ ਵਿੱਚ। ਬੇਸ਼ੱਕ ਸਾਹਿਬਜ਼ਾਦਿਆਂ ਦਾ, ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਨ ਹੈ, ਪਰ ਉਹਨਾਂ ਦੀ ਜੇ ਸ਼ਹਾਦਤ ਦੀ ਗੱਲ ਆਪਾਂ ਨਾ ਕਰੀਏ ਤੇ ਉਹਨਾਂ ਦੇ ਇਤਿਹਾਸ ਦੀ ਕਥਾ ਦੇ ਵਿੱਚ ਸੰਪੂਰਨਤਾ ਹੀ ਨਹੀਂ ਆਵੇਗੀ, ਕਿਉਂਕਿ ਉਹਨਾਂ ਐਸੇ ਸਾਡੇ ਗੁਰੂ ਦੇ ਪਿਆਰੇ ਸਿੱਖ ਨੇ ਤੇ ਗੁਰੂ ਦੇ ਸਾਹਿਬਜ਼ਾਦੇ ਨੇ, ਜਿਨ੍ਹਾਂ ਦੇ ਜਨਮ ਦਿਵਸ ਤੇ ਵੀ ਅਸੀਂ ਉਹਨਾਂ ਦੀ ਸ਼ਹਾਦਤ ਦੀ ਗਾਥਾ ਨਾ ਕਰੀਏ ਤੇ ਉਹ ਕਥਾ ਅਧੂਰੀ ਹੋਈ ਮੰਨੀ ਜਾਏਗੀ। ਕਿਉਂਕਿ ਸਭ ਤੋਂ ਵੱਡਾ ਜਿਹੜਾ ਇਤਿਹਾਸ ਸਿਰਜਿਆ ਹੈ ਉਹ ਸ਼ਹਾਦਤਾਂ ਦਾ ਹੀ ਤਾਂ ਸਿਰਜਿਆ ਹੈ। ਤੇ ਸਾਧ ਸੰਗਤ ਜੀ, ਉਹ ਦੋ ਤਿੰਨ ਦਿਨ ਬਾਬਾ ਫਤਿਹ ਸਿੰਘ ਜੀ ਬਾਕੀ ਦੂਸਰੇ ਸਾਹਿਬਜ਼ਾਦੇ ਨੇ ਭੁੱਖੇ ਭਾਣੇ ਨਾਲ ਕੁਝ ਖਵਾਇਆ ਨਹੀਂ ਗਿਆ, ਮਾਰਿਆ ਗਿਆ। ਇੱਕ ਇੱਟ ਦਾ ਰੋੜਾ ਵੀ ਬਾਬਾ ਜੀ ਦੀ ਅੱਖ ਦੇ ਵਿੱਚ ਉਸ ਦਿਨ ਕਹਿੰਦੇ ਵੱਜਿਆ ਸੀ, ਜੋ ਲੋਕ ਮਾਰ ਰਹੇ ਸਨ, ਤੇ ਅੱਖ ਵੀ ਬਿਲਕੁਲ ਬੰਦ ਹੋ ਗਈ ਸੀ ਤੇ ਜ਼ਖਮ ਬੜਾ ਭਾਰੀ ਹੋ ਗਿਆ ਸੀ ਠੰਡ ਦੇ ਵਿੱਚ। ਤੇ ਫਿਰ ਵੀ ਉਹ ਅੰਮ੍ਰਿਤ ਰੂਪੀ ਬਾਣੀ ਵੈਣੀ ਤੇ ਨੈਣੀ ਦੋਨਾਂ ਵਿੱਚ ਭਰੀ ਹੋਈ ਹੈ, ਪ੍ਰਬਲ ਹੈ, ਘਟੀ ਨਹੀਂ ਰੰਚਕ ਮਾਤਰ ਵੀ।
ਵੈਰੀਆਂ ਨੇ, ਜ਼ਾਲਮਾਂ ਨੇ ਜ਼ੋਰ ਲਾ ਲਿਆ, ਕਿੰਨੇ ਤਰ੍ਹਾਂ ਦੇ ਉਹਨਾਂ ਨੇ ਬੋਲ ਬੋਲੇ ਹੋਣਗੇ। ਤੇ ਗੁਰਸਿੱਖਾਂ ਨੇ, ਗੁਰੂ ਦੇ ਪਿਆਰੇ ਲਾਲਾਂ ਨੇ ਇੱਕੋ ਬੋਲ ਸਿੱਖੇ ਸਨ, ਅੰਮ੍ਰਿਤ ਰੂਪੀ ਵੈਣੀ। ਸੂਬਾ ਸਰਹੰਦ ਨੇ ਜ਼ੋਰ ਲਾ ਲਿਆ, ਲਾਲਚ ਦੇ ਬੋਲ ਬੋਲੇ, ਡਰਾਵੇ ਦੇ ਬੋਲ ਬੋਲੇ, ਭਰਮਾਉਣ ਵਾਲੇ ਬੋਲ ਬੋਲੇ। ਲਾਲਚ ਦੇ ਕੀ ਬੋਲ ਬੋਲੇ? ਤੁਹਾਨੂੰ ਖਾਣਾ ਦਿੰਦੇ ਆ, ਤੁਹਾਨੂੰ ਰਾਜਕੁਮਾਰੀਆਂ ਦਿੰਦੇ ਆ, ਤੁਹਾਨੂੰ ਰਾਜ ਦਿੰਦੇ ਆ, ਤੁਹਾਨੂੰ ਤਖਤ ਦਿੰਦੇ ਆ, ਤੁਹਾਨੂੰ ਮਖਮਲੀ ਸੇਜਾਂ ਦਿੰਦੇ ਆ, ਤੁਹਾਡੇ ਜ਼ਖਮਾਂ ਦਾ ਇਲਾਜ ਕਰਨੇ ਆ, ਆਓ ਸਾਡੇ ਨਾਲ, ਈਨ ਮੰਨੋ। ਲਾਲਚ ਦਿੱਤੇ, ਬਿਲਕੁਲ ਨਕਾਰ ਦਿੱਤੇ। ਫਿਰ ਭਰਮ ਦਿੱਤਾ। ਭਰਮ ਕੀ ਦਿੱਤਾ? ਕਿ ਤੁਹਾਡੇ ਪਿਤਾ ਜੀ ਨੂੰ ਸ਼ਹੀਦ ਕਰ ਦਿੱਤਾ, ਤੁਹਾਡੇ ਵੱਡੇ ਭਰਾਵਾਂ ਨੂੰ ਸ਼ਹੀਦ ਕਰ ਦਿੱਤਾ, ਤੁਹਾਡਾ ਸਿੰਘਾਂ ਨੂੰ ਸ਼ਹੀਦ ਕਰ, ਤੁਹਾਡੀਆਂ ਫੌਜਾਂ ਖਤਮ, ਤੁਹਾਡੇ ਸਿੰਘ ਖਤਮ, ਤੁਹਾਡਾ ਪਰਿਵਾਰ ਖਤਮ, ਸਭ ਕੁਝ ਖਤਮ ਹੋ ਗਿਆ, ਕੋਈ ਰਿਹਾ ਨਹੀਂ, ਤੇ ਤੁਸੀਂ ਸਾਡੀ ਈਨ ਮੰਨ ਲਓ। ਭਰਮਾਇਆ, ਭਰਮ ਦੇ ਬੋਲ ਬੋਲੇ। ਤੇ ਸਾਹਿਬਜ਼ਾਦਿਆਂ ਦੇ ਕੀ ਜਵਾਬ ਸਨ? ਕਹਿੰਦੇ ਇਹ ਹੋ ਹੀ ਨਹੀਂ ਸਕਦਾ। ਜਿਹੜਾ ਪੰਥ ਗੁਰੂ ਨਾਨਕ ਸਾਹਿਬ ਨੇ ਆਰੰਭਿਆ ਹੈ, ਜਿਸ ਦੇ ਫੁੱਲ ਫੁਲਵਾੜੀ ਦੇ ਮਾਲੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਹਨ, ਤੂੰ ਉਹਨਾਂ ਨੂੰ ਸ਼ਹੀਦ ਕਰਨ ਦੀ ਗੱਲ ਕਰਨਾ ਹੈ, ਤੂੰ ਤੇ ਉਹਨਾਂ ਵੱਲ ਦੇਖ ਵੀ ਨਹੀਂ ਸਕਦਾ, ਉਹਨਾਂ ਦੇ ਚਿਹਰੇ ਦਾ ਨੂਰ ਵੀ ਨਹੀਂ ਤੂੰ ਝੱਲ ਸਕਦਾ, ਉਹਨਾਂ ਦੇ ਵੱਲੋਂ ਵਗਦੀ ਹਵਾ ਦਾ ਧੱਕਾ ਵੀ ਤੇਰੇ ਤੋਂ ਬਰਦਾਸ਼ਤ ਨਹੀਂ ਹੋਣਾ, ਤੂੰ ਗੱਲ ਕਰਦਾ ਸ਼ਹਾਦਤਾਂ ਦੀ। ਜਦੋਂ ਇਹ ਬੋਲ ਬੋਲੇ ਨਾ ਸਾਹਿਬਜ਼ਾਦੇ ਨੇ, ਸਭਾ ਹੈਰਾਨ ਸੀ, ਇਹ ਬੱਚੇ ਨੇ ਕੀ ਨੇ, ਛੇ ਸਾਲ ਸੱਤ ਸਾਲ ਉਮਰ, ਤੇ ਕੋਲੋਂ ਆਵਾਜ਼ ਆਈ ਸੀ ਵੀ ਇਹ ਭੁੱਲੋ ਨਾ, ਇਹ ਬੱਚੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਾਹਿਬਜ਼ਾਦੇ ਨੇ, ਦੁਨਿਆਵੀ ਬੱਚੇ ਥੋੜਾ ਨੇ, ਇਹ ਤੁਹਾਡੇ ਜਾਂ ਮੇਰੇ ਬੱਚੇ ਥੋੜਾ ਨੇ ਜਿਹੜੇ ਠੰਡ 'ਚ ਦੁਬਕ ਕੇ ਬੈਠੇ ਨੇ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਬੱਚੇ ਨੇ, ਫਰਜ਼ੰਦ ਨੇ, ਉਹਨਾਂ ਦੇ ਸ਼ੇਰ ਨੇ ਬੱਚੇ। ਇਹ ਨਾ ਡਰਨਗੇ, ਨਾ ਇਹ ਭਰਮਾਣ ਵਾਲੇ ਬੋਲਾਂ 'ਚ ਆਉਣਗੇ, ਨਾ ਇਹ ਲਾਲਚ ਵਾਲੇ ਬੋਲਾਂ 'ਚ ਆਉਣਗੇ। ਕਹਿੰਦੇ ਫਿਰ ਡਰਾਵੇ ਵਾਲੇ ਬੋਲਾਂ 'ਚ ਅਸੀਂ ਮਨਾਵਾਂਗੇ। ਡਰਾਵੇ ਦਿੱਤੇ, ਪਤਾ ਨਹੀਂ ਕਿੰਨੇ ਤਰੀਕਿਆਂ ਦੇ ਡਰ ਦਿੱਤੇ ਹੋਣਗੇ, ਭਉ ਦਿੱਤੇ ਹੋਣਗੇ, ਸਭ ਨੂੰ ਗੁਰੂ ਦੇ ਸਾਹਿਬਜ਼ਾਦਿਆਂ ਨੇ ਬਰਦਾਸ਼ਤ ਕੀਤਾ। ਐਸੇ ਸਨ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਉਹਨਾਂ ਦੇ ਸਾਹਿਬਜ਼ਾਦੇ ਤੇ ਉਹਨਾਂ ਦਾ ਜਿਨ੍ਹਾਂ ਦੇ ਸਾਹਿਬਜ਼ਾਦਾ ਅੱਜ ਜਨਮ ਦਿਨ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫ਼ਤਿਹ ਸਿੰਘ ਜੀ। ਸਾਰੀ ਸਾਧ ਸੰਗਤ ਨੂੰ ਸਾਹਿਬਜ਼ਾਦੇ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਸਾਹਿਬ ਕਿਰਪਾ ਕਰਨ। ਜੋ ਪਵਿੱਤਰ ਸ਼ਬਦ ਦੀ ਵੀ ਕਥਾ ਅੱਜ ਕੀਤੀ ਹੈ ਤੇ ਇਤਿਹਾਸ ਦੀ ਵੀ ਸਮਝੀ ਹੈ, ਅੰਮ੍ਰਿਤ ਤੇ ਟਿਕੀ ਹੈ ਸਾਧ ਸੰਗਤ ਜੀ। ਅੰਮ੍ਰਿਤ ਕੀ ਹੈ? ਅੰਮ੍ਰਿਤ ਬਾਣੀ ਹੈ ਔਰ ਅੰਮ੍ਰਿਤ ਨਾਮ ਹੈ ਔਰ ਅੰਮ੍ਰਿਤ ਖੰਡੇ ਬਾਟੇ ਦਾ ਹੈ। ਇਹ ਅੰਮ੍ਰਿਤ ਜਦੋਂ ਸਾਡੇ ਹਿਰਦੇ ਵਿੱਚ ਪੱਕਾ ਹੋਏਗਾ, ਸਾਡਾ ਵੀ ਜੀਵਨ ਇਸ ਤਰ੍ਹਾਂ ਦਾ ਬਣੇਗਾ, ਸਾਡਾ ਵੀ ਕਿਰਦਾਰ ਇਸ ਤਰ੍ਹਾਂ ਦਾ ਬਣੇਗਾ। ਅੰਦਰੋਂ ਹਉਮੈ ਜਾਏਗੀ, ਅੰਦਰੋਂ ਵਿਕਾਰ ਜਾਏਗਾ, ਅੰਦਰੋਂ ਸਾਰੀਆਂ ਬੁਰੀਆਂ ਚੀਜ਼ਾਂ ਜਾਣਗੀਆਂ ਤੇ ਆਪਣੇ ਆਪ ਨਵੀਂ ਜੋਤ ਪ੍ਰਗਟ ਹੋਏਗੀ।
ਇਹ ਚੀਜ਼ ਸਾਧ ਸੰਗਤ ਜੀ ਸਮਝਣੀ ਹੈ। ਅਸੀਂ ਅਸੀਂ ਇੱਥੋਂ ਕੀ ਲੈ ਜਾਣਾ? ਕੁਛ ਨਹੀਂ ਲੈ ਕੇ ਜਾਣਾ, ਸਾਰਾ ਕੁਛ ਇੱਥੇ ਹੀ ਛੱਡ ਦੇਣਾ। ਫਿਰ ਕੀ ਮੇਰੀ ਤੇਰੀ? ਇਨਸਾਨ ਇਸੇ ਕਰਕੇ ਤੇ ਪਾਪ ਕਮਾ ਰਿਹਾ ਵੀ ਮੈਂ ਇਕੱਠਾ ਕਰ ਲਾਂ, ਮੇਰੇ ਕੋਲ ਆ ਜਾਏ, ਮੇਰੇ ਕੋਲ ਆ ਜਾਏ, ਤੇ ਜਾਣਾ ਨਾਲ ਹੈ ਕੋਈ ਨਹੀਂ। ਜਦੋਂ ਇਹ ਨੁਕਤਾ, ਇਹ ਵਿਚਾਰ ਅਸੀਂ ਸਮਝ ਲਈ, ਫਿਰ ਜੀਵਨ ਦੇਖਿਓ ਆਨੰਦਮਈ ਬਣੇਗਾ। ਸੋ ਇੰਨੀਆਂ ਬੇਨਤੀਆਂ ਅੱਜ ਲਈ ਆਪ ਜੀ ਨੇ ਪ੍ਰਵਾਨ ਕਰਨੀਆਂ, ਭੁੱਲਾਂ ਗਲਤੀਆਂ ਦੀ ਖਿਮਾ ਕਰਨਾ ਸਾਧ ਸੰਗਤ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।